ਹੈਲੋ ਦੋਸਤੋ, ਅੱਜ ਅਸੀਂ ਬਣਾਵਾਂਗੇ ਬਚੇ ਹੋਏ ਚੌਲਾਂ ਦੀ ਟਿੱਕੀ। ਮੈਂ ਕਦੇ ਵੀ ਚੌਲਾਂ ਨੂੰ ਵੇਸਟ ਨਹੀਂ ਕਰਦੀ। ਜਦੋਂ ਵੀ ਮੇਰੇ ਚੌਲ ਬਚ ਜਾਂਦੇ ਆ, ਮੈਂ ਇਹਨਾਂ ਨੂੰ ਵੇਸਟ ਨਹੀਂ ਕਰਦੀ, ਮੈਂ ਇਹਨਾਂ ਦਾ ਕੋਈ ਨਾ ਕੋਈ ਪਕਵਾਨ ਬਣਾ ਲੈਂਦੀ ਹਾਂ। ਅੱਜ ਮੈਂ ਤੁਹਾਡੇ ਨਾਲ ਚੌਲਾਂ ਦੀ ਟਿੱਕੀ ਕਿਵੇਂ ਬਣਾਈਦਾ, ਉਸ ਦੀ ਰੈਸਿਪੀ ਸ਼ੇਅਰ ਕਰਾਂਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ ਜੀ। ਅਸੀਂ ਲਵਾਂਗੇ ਇੱਕ ਡੂੰਘਾ ਜਾਂ ਥਾਲੀ, ਤੁਸੀਂ ਕੋਈ ਵੀ ਬਰਤਨ ਲੈ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਬਚੇ ਹੋਏ ਚੌਲ। ਫਿਰ ਅਸੀਂ ਲਵਾਂਗੇ ਕਟਿਆ ਹੋਇਆ ਪਿਆਜ਼, ਇੱਕ ਨਿੰਬੂ, ਤਿੰਨ ਚਾਰ ਮਿਰਚਾਂ। ਤੁਸੀਂ ਆਪਣੇ ਹਿਸਾਬ ਨਾਲ ਜਿੰਨੀਆਂ ਮਰਜ਼ੀ ਮਿਰਚਾਂ ਪਾ ਸਕਦੇ ਹੋ। ਚੌਲਾਂ ਵਿੱਚ ਪਾਵਾਂਗੇ ਕੱਟਿਆ ਹੋਇਆ ਪਿਆਜ਼ ਤੇ ਮਿਰਚਾਂ। ਇਹਨਾਂ ਸਾਰਿਆਂ ਨੂੰ ਮਿਕਸ ਕਰ ਲਵਾਂਗੇ। ਦੋ ਲਵਾਂਗੇ ਅਸੀਂ ਬ੍ਰੈਡ, ਤੁਸੀਂ ਕੋਈ ਵੀ ਬ੍ਰੈਡ ਲੈ ਸਕਦੇ ਹੋ। ਬ੍ਰੈਡ ਨੂੰ ਛੋਟੇ ਛੋਟੇ ਕੱਟ ਕੇ ਇਸ ਦੇ ਵਿੱਚ ਪਾ ਦੇਵਾਂਗੇ। ਇਸ ਵਿੱਚ ਪਾਵਾਂਗੇ ਅਸੀਂ ਨਮਕ, ਗਰਮ ਮਸਾਲਾ, ਲਾਲ ਮਿਰਚ, ਜੀਰਾ, ਅਜਵਾਇਣ, ਹਿੰਗ, ਚਾਟ ਮਸਾਲਾ। ਤੁਸੀਂ ਇਸ ਵਿੱਚ ਹਰਾ ਧਨੀਆ ਤੇ ਪੁਦੀਨਾ ਵੀ ਪਾ ਸਕਦੇ ਹੋ। ਮੇਰੇ ਬੱਚਿਆਂ ਨੂੰ ਹਰਾ ਧਨੀਆ ਤੇ ਪੁਦੀਨਾ ਪਸੰਦ ਨਹੀਂ, ਇਸ ਕਰਕੇ ਮੈਂ ਸਕਿੱਪ ਕਰ ਦਿੱਤਾ। ਇਹਦੇ ਵਿੱਚ ਪਾਵਾਂਗੇ ਅਸੀਂ ਹੁਣ ਨਿੰਬੂ। ਨਿੰਬੂ ਦੀ ਜਗ੍ਹਾ ਤੁਸੀਂ ਇੱਕ ਚਮਚਾ ਆਮਚੂਰ ਵੀ ਪਾ ਸਕਦੇ ਹੋ। ਮੈਂ ਜ਼ਿਆਦਾਤਰ ਆਮਚੂਰ ਦੀ ਜਗ੍ਹਾ ਨਿੰਬੂ ਨੂੰ ਹੀ ਇਸਤੇਮਾਲ ਕਰਨੀ ਆ, ਕਿਉਂਕਿ ਨਿੰਬੂ ਦੀ ਤਸੀਰ ਠੰਡੀ ਹੁੰਦੀ ਹੈ ਤੇ ਗਰਮੀਆਂ ਵਿੱਚ ਬਹੁਤ ਫਾਇਦਾ ਹੁੰਦਾ ਇਸ ਦਾ। ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੌਲ ਸੁੱਕੇ ਸੁੱਕੇ ਨੇ ਤੇ ਇਹਦੇ ਵਿੱਚ ਇੱਕ ਦੋ ਚਮਚੇ ਪਾਣੀ ਵੀ ਐਡ ਕਰ ਸਕਦੇ ਹੋ। ਚੌਲਾਂ ਨੂੰ ਅਸੀਂ ਆਟੇ ਵਾਂਗਾ ਗੁੰਨ ਲੈਣਾ, ਜਿਸ ਤਰ੍ਹਾਂ ਆਟਾ ਗੁੰਨੀਦਾ। ਚੌਲਾਂ ਨੂੰ ਅਸੀਂ ਆਟੇ ਵਾਂਗਾ ਗੁੰਨ ਕੇ ਤਿਆਰ ਕਰ ਲਿਆ ਜੀ। ਆਪਾਂ ਇਸ ਦੀਆਂ ਹੁਣ ਟਿੱਕੀਆਂ ਬਣਾ ਲਵਾਂਗੇ। ਅਸੀਂ ਚੌਲਾਂ ਦੀਆਂ ਟਿੱਕੀਆਂ ਬਣਾ ਲਈਆਂ ਜੀ। ਹੁਣ ਅਸੀਂ ਇਸ ਨੂੰ ਫਰਾਈ ਕਰਾਂਗੇ। ਪੈਨ ਵਿੱਚ ਅਸੀਂ ਤੇਲ ਪਾਵਾਂਗੇ।
ਤੁਸੀਂ ਇਸ ਨੂੰ ਰਿਫਾਇੰਡ ਵਿੱਚ ਵੀ ਫਰਾਈ ਕਰ ਸਕਦੇ ਹੋ। ਮੈਂ ਜ਼ਿਆਦਾਤਰ ਤੇਲ ਹੀ ਇਸਤੇਮਾਲ ਕਰਨੀ ਹੈ। ਮੈਂ ਹਰ ਚੀਜ਼ ਤੇਲ ਵਿੱਚ ਬਣਾਉਂਦੀ ਹਾਂ, ਇਸ ਕਰਕੇ ਮੈਂ ਇਸ ਨੂੰ ਤੇਲ ਵਿੱਚ ਹੀ ਬਣਾਵਾਂਗੀ। ਤੇਲ ਸਾਡਾ ਗਰਮ ਹੋ ਗਿਆ, ਹੁਣ ਇਸ ਵਿੱਚ ਪਾਵਾਂਗੇ ਅਸੀਂ ਟਿੱਕੀਆਂ ਨੂੰ। ਇਸ ਨੂੰ ਅਸੀਂ ਮੀਡੀਅਮ ਗੈਸ ਤੇ ਹੀ ਪਕਾਵਾਂਗੇ। ਆਪਾਂ ਟਿੱਕੀਆਂ ਨੂੰ ਹੁਣ ਪਰਤਾਵਾਂਗੇ। ਇੱਕ ਇੱਕ ਕਰਕੇ ਸਾਰੀਆਂ ਟਿੱਕੀਆਂ ਨੂੰ ਪਰਤਾ ਲਵਾਂਗੇ। ਦੇਖੋ ਕਿੰਨਾ ਸੋਹਣਾ ਕਲਰ ਆਇਆ। ਲੋ ਜੀ, ਟਿੱਕੀਆਂ ਸਾਡੀਆਂ ਬਣ ਗਈਆਂ ਨੇ। ਹੁਣ ਅਸੀਂ ਇਸ ਨੂੰ ਇੱਕ ਇੱਕ ਕਰਕੇ ਪਲੇਟ ਵਿੱਚ ਕੱਢ ਲਵਾਂਗੇ। ਦੇਖੋ, ਸਾਡੀਆਂ ਟਿੱਕੀਆਂ ਬਣ ਕੇ ਤਿਆਰ ਨੇ। ਹੁਣ ਅਸੀਂ ਇਸ ਨੂੰ ਸਰਵ ਕਰਾਂਗੇ।
Thank you for watching. Please subscribe my channel. ਤੁਸੀਂ ਵੀ ਬਣਾ ਕੇ ਖਾਓ। Thank you.